UDAAN NEWS INDIA देख रहे सारे दर्शकों ਨੂੰ संतोष राजपूत का प्यार भरा नमस्कार। आज हम पहुंचे हैं ਪਿੰਡ ਬੋਪਰਾਏ ਕਲਾਂ, जहां पर ਧੰਨ ਧੰਨ ਬਾਬਾ ਸੁਰਜਨ ਸਿੰਘ ਜੀ ਸ਼ਹੀਦ ਦਾ ਸਾਲਾਨਾ ਜੋੜ ਮੇਲਾ ਮੁੱਖ ਸੇਵਾਦਾਰ ਸਰਦਾਰ ਵਿਕਰਮ ਸਿੰਘ ਜੀ, ਹੀਰਾ ਸਿੰਘ ਜੀ, ਕਿਰਪਾਲ ਸਿੰਘ ਜੀ, ਗੁਰੂ ਸਾਹਿਬ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, सबके सहयोग से मेला श्रद्धा भावना से मनाया गया। आओ दिखाते हैं मेले की लाइव तस्वीरें।
ਯਾਰ ਦੇਸ਼ ਤੋਂ, ਉਹ ਜਿੰਨਾ ਯਾਰ ਦੇਸ਼ ਤੋਂ ਵਾਰੀ ਏ ਸੇਵਾ ਨੂੰ ਮੇਵਾ, ਸੇਵਾ ਨੂੰ ਮੇਵਾ ਲੱਗਦਾ ਏ। ਉਹ ਦੇਸ਼ ਚੜਾਵਾ ਸੀਸ ਦਾ। ਉਹ ਦੇਸ਼ ਚੜਾਵਾ। ਜਿਹੜੇ ਜਥੇਦਾਰ, ਇਹ ਜਥੇਦਾਰ ਸੀ ਮਹਾਰਾਜ ਸੱਚੇ ਪਾਤਸ਼ਾਹ ਦੇ।
ਘੁੰਮ ਗਈ, ਘੁੰਮ ਗਈ।
सर, आपका नाम?
ਵਿਕਰਮ ਸਿੰਘ ਨਾਂ ਜੀ, ਪਿੰਡ ਬੋਪਾਰਾਏ ਕਲਾਂ ਜੀ।
जो सर ये मेला करवाया जा रहा है, कितने टाइम से करवाया जा रहा है?
ਇਹ ਜੀ ਲਗ- ਇਹ ਤਿੰਨ ਪੀੜ੍ਹੀਆਂ ਸਾਡੇ ਲੰਘੀਆਂ ਜੀ। ਇਹ ਮੇਲਾ ਜਿਹੜਾ ਕਰਾਇਆ ਜਾਂਦਾ, ਇਹ ਜਗ੍ਹਾ ਹੈਗੀ ਆ ਧੰਨ ਧੰਨ ਬਾਬਾ ਸੁਜਾਨ ਸਿੰਘ ਜੀ ਸ਼ਹੀਦ, ਤੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਮੇਲਾ ਮਨਾਇਆ ਜਾਂਦਾ ਹੈ। ਹਰ ਸਾਲ ਬਹੁਤ ਵਧੀਆ ਮਨਾਇਆ ਜਾਂਦਾ ਜੀ। ਪਿੰਡ ਦੇ ਸਹਿਯੋਗ ਦੇ ਨਾਲ ਸਾਰਾ ਵੀ ਜਾਣੀ ਲੰਗਰ ਸਾਡਾ ਆ ਕੇ ਇੱਥੇ ਲੰਗਰ ਛਕਦਾ ਵਾ, ਨਾਲ ਬਣਾਉਂਦਾ ਵਾ, ਤੇ ਹਰ ਕੋਈ ਯਾਨੀ ਕਿ ਇਹ ਹਿੱਸਾ ਆਪਣਾ ਪਾਉਂਦਾ ਇੱਥੇ। ਤੇ ਸਾਰੇ ਪਿੰਡ ਨੂੰ ਲੱਖ ਲੱਖ ਵਧਾਈ ਹੋਵੇ ਆਪਣੇ ਵੱਲੋਂ ਕਿ ਮੇਲੇ ਦੀ ਬਹੁਤ ਬਹੁਤ।
ਇਹ ਜਿਹੜਾ ਜੋੜ ਮੇਲਾ ਹੋ ਰਿਹਾ ਬਾਬਾ ਸੁਜਾਨ ਸਿੰਘ ਜੀ, ਪਿੰਡ ਬੋਪਾਰਾਏ ਕਲਾਂ, ਇਹ ਜੋ ਮਹਾਰਾਣੀ ਜਿੰਦਾ ਨੇ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਸੁਨੇਹਾ ਭੇਜਿਆ ਸੀ ਕਿ ਆਪਾਂ ਸਭਰਾਵਾਂ ਦੀ ਜੰਗ 'ਚ ਜਾਣਾ, ਉਦੋਂ ਫਿਰ ਇਹ ਵੀ ਆਪਣਾ ਜਥਾ ਲੈ ਕੇ ਤੇ ਸਭਰਾਵਾਂ ਦੀ ਜੰਗ ਦੇ ਵਿੱਚ ਪਹੁੰਚੇ ਸੀ ਸ਼ਾਮ ਸਿੰਘ ਅਟਾਰੀ ਵਾਲੇ ਦੇ ਨਾਲ। ਉੱਥੇ ਵੀ ਸ਼ਹੀਦ ਹੋ ਗਏ ਨੇ। ਸ਼ਹੀਦ ਜਦੋਂ ਹੋ ਗਏ ਨੇ ਤੇ ਸ਼ੀਸ਼ ਇਹਨਾਂ ਦਾ ਵੱਖਰਾ ਤੇ ਧੜ ਵੱਖਰਾ, ਫਿਰ ਆਪਣੀ ਮਾਤਾ ਨੂੰ ਮਿਲੇ ਨੇ।
ਸੁਖਨੇ ਦੇ ਵਿੱਚ। ਉਹਨੂੰ ਬੋਲਿਆ ਵੀ ਅਸੀਂ ਸ਼ਹੀਦ ਹੋ ਚੁੱਕੇ ਆ, ਸਾਡਾ ਉੱਥੋਂ ਧੜ ਲੈ ਆਓ ਤੇ ਸੰਸਕਾਰ ਪਿੰਡ ਦੇ ਵਿੱਚ ਆਣ ਕੇ ਕਰ ਦਿਓ ਤੇ ਜਲ ਦਾ ਗੜਵਾ ਲੈ ਜਾਓ, ਪਾਠ ਕਰਦੇ ਸ਼ੁਰੂ ਕਰਕੇ ਜਾਇਓ ਤੇ ਉਹ ਸਾਡਾ ਜਿਹੜਾ ਸ਼ੀਸ਼ ਆ ਤੇ ਧੜ ਦੇ ਨਾਲ ਜੋੜ ਕੇ ਤੇ ਉੱਤੇ ਚਾਦਰ ਪਾ ਕੇ ਤੇ ਜਲ ਦਾ ਛੱਟਾ ਮਾਰ ਦਿਓ। ਜਦੋਂ ਤੁਸੀਂ ਤੁਰੋਗੇ ਪਿੱਛਾ ਭੌਂ ਕੇ ਨਹੀਂ ਦੇਖਣਾ। ਇਹ ਕੀ ਹੋਇਆ, ਜਦੋਂ ਏਦਾਂ ਤੁਰੇ ਆਏ ਨੇ ਤੇ ਮੰਜੀ ਹੌਲੀ ਹੋ ਗਈ। ਜੋ ਮੰਜੀ ਹੌਲੀ ਹੋਣ ਤੇ ਫਿਰ ਇਹਨਾਂ ਨੇ ਸੇਵਾਦਾਰਾਂ ਨੇ ਮਾਤਾ ਜੀ ਨੂੰ ਆਖਿਆ ਵੀ ਮਾਤਾ ਜੀ ਮੰਜੀ ਹੌਲੀ ਹੋ ਗਈ ਆ। ਉਹ ਆਖਣਗੇ ਨਹੀਂ ਪੁੱਤਰ ਜੀ ਤੁਸੀਂ ਤੁਰੇ ਚੱਲੋ। ਜਦੋਂ ਤੁਰੇ ਆਏ ਆ ਫਿਰ ਅਚਾਨਕ ਮਾਤਾ ਨੇ ਪਿੱਛੇ ਭੌਂ ਕੇ ਵੇਖ ਲਿਆ ਤੇ ਪਿੱਛੇ ਤੁਰੇ ਆਉਣ ਡਏ ਨੇ। ਫਿਰ ਉੱਥੇ ਜਦੋਂ ਤੁਰੇ ਆਉਂਦੇ ਨੇ, ਜਦੋਂ ਤੋਂ ਉਸੇ ਵੇਲੇ ਲੋਪ ਹੋ ਗਿਆ। ਬਾਅਦ ਵਿੱਚ ਫਿਰ ਸ਼ਾਮਾਂ ਪਈਆਂ, ਅਰਦਾਸ ਬੇਨਤੀ ਕੀਤੀ ਮਾਤਾ ਜੀ ਨੇ ਵੀ ਸਾਨੂੰ ਦਰਸ਼ਨ ਫੇਰ ਦਿਓ। ਫਿਰ ਸੁਪਨੇ ਦਰਸ਼ਨ ਦਿੱਤੇ ਨੇ। ਇਹਨਾਂ ਨੇ ਕਿਹਾ ਵੀ ਹੁਣ ਸਾਡੇ ਜਿਹੜੇ ਕਕਾਰ ਨੇ, ਕਕਾਰ ਲੈ ਜਾਓ, ਕਕਾਰਾਂ ਦਾ ਜਾ ਕੇ ਤੇ ਨਗਰ ਦੇ ਵਿੱਚ ਸੰਸਕਾਰ ਕਰ ਦਿਓ। ਇੱਕ ਇੱਥੇ ਸਾਡੀ ਯਾਦਗਾਰ ਬਣਾਏ, ਇੱਕ ਸਭਰਾਈ ਤੇ ਇੱਕ ਇੱਥੇ ਬੋਪਾਰਾਏ ਕਲਾਂ ਦੇ ਵਿੱਚ ਬਣਾ ਦਿਓ। ਜਿੱਥੇ ਵੀ ਸਾਨੂੰ ਕੋਈ ਯਾਦ ਕਰੂ ਅਸੀਂ ਉੱਥੇ ਹਾਜ਼ਰ ਹੋਵਾਂਗੇ। ਜੋ ਵੀ ਆਪਣੇ ਸ਼ਰਧਾ ਭਾਵਨਾ ਦੇ ਨਾਲ ਕੋਈ ਮੰਗ ਮੰਗੂਗਾ ਉਹ ਉਹਦੀ ਸੰਗਤ ਦੇ ਵਿੱਚ ਅਰਦਾਸ ਪੂਰੀ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ।